ਹਾਂਜੀ, ਕੀ ਨਾਂ ਹੈਗਾ ਜੀ?
ਪ੍ਰਿਆ।
ਆਹ ਕਿਸ ਤਰ੍ਹਾਂ ਐਕਸੀਡੈਂਟ ਦੀ ਘਟਨਾ ਵਾਪਰੀ, ਕੀ ਗੱਲ ਹੋਈ ਆ?
ਸਰ, ਮੰਮੀ ਨੂੰ ਕੰਮ ਤੋਂ ਲੈਣ ਗਏ ਸੀ। ਆਪ ਜੋਬ ਤੋਂ ਆਏ ਬਾਅਦ ਉਹਨਾਂ ਮੈਨੂੰ ਲੈਣ ਗਏ ਸੀ ਕੰਮ ਤੋਂ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
ਪੰਜ ਕੁ ਵਜੇ।
ਪੰਜ ਕੁ ਵਜੇ ਦੀ ਘਟਨਾ ਵਾ।
ਆ ਗਏ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ, ਸਾਡਾ ਬੇਟਾ ਨਾਲ ਛੋਟਾ ਜਿੰਨਾ ਦਾ ਪੱਟ ਟੁੱਟ ਗਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੱਸ ਦੋ ਜਾ ਕੇ।
ਉਹ ਕਿੰਨੇ ਕੁ ਸਾਲਾਂ ਦਾ ਬੇਟਾ ਤੁਹਾਡਾ?
ਅੱਠਾਂ ਸਾਲਾਂ ਦਾ ਵਾ।
ਅੱਠਾਂ ਸਾਲਾਂ ਦਾ ਬੇਟਾ ਵਾ।
ਹਾਂਜੀ।
ਤੇ ਮੌਕੇ ਤੇ ਦੋਵਾਂ ਦੀ ਮੌਤ ਹੋ ਗਈ ਹੈ?
ਅ, ਨਹੀਂ, ਮੰਮੀ ਦੀ ਰਾਹ 'ਚ ਜਾਂਦੇ ਜਾਂਦੇ ਮੇਰੇ ਹਸਬੰਡ ਦੇ ਮੌਕੇ ਤੇ ਆ ਕੇ ਹੁੰਦਾ।
ਮੁੰਡੇ ਦੀ ਕਿੰਨੀ ਉਮਰ ਹੈ?
ਅੱਠ ਸਾਲ ਦਾ, ਅੱਠ ਸਾਲ।
ਨਹੀਂ, ਦੂਜਾ ਜੀ ਮੌਤ ਹੋਈ।
ਮ- ਜਿਨ੍ਹਾਂ ਦੀ ਡੈਥ ਹੋਈ ਉਹ ਉਹ ਤੁਹਾਡੇ ਹਸਬੈਂਡ ਹੀ?
ਮੇਰੇ ਹਸਬੰਡ ਨੇ।
ਕਿੰਨੀ ਉਹਨਾਂ ਦੀ ਕਿੰਨੀ ਉਮਰ ਸੀ?
ਉਹਨਾਂ ਦੀ ਹੈਗੀ ਤੇਈ ਸਾਲ।
ਤੇਈ ਸਾਲ ਉਮਰ ਸੀ।
ਹਾਂਜੀ।
ਕੀ ਮੰਗ ਕਰਦੇ?
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਮੈਂ ਤਾਂ ਨਿਆਂ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰਾ ਘਰ ਉਜਾੜਿਆ ਹੋਵੇ ਉਹ ਚੜ ਜਾਣਗੇ ਤੇ ਮੇਰਾ ਤੇ ਨਾ ਕੋਈ ਧੀ ਤੇ ਨਾ ਕੋਈ ਪੁੱਤ, ਮੇਰਾ ਤੇ ਘਰ ਵਾਲਾ ਹੀ ਮੇਰਾ ਸਹਾਰਾ ਏ।
ਹੈਪੀ ਮੇਰਾ ਨਾਂ ਜੀ।
ਅਹ ਕਿਹੜੀ ਜਗ੍ਹਾ ਤੋਂ ਜੇ?
ਜੰਡਿਆਲਾ ਗੁਰੂ ਜੋਤੀਸਰ ਰੋਡ, ਲਵਲੀ ਪ੍ਰਧਾਨ ਦੇ ਲਾਗੇ ਘਰ।
ਇਹ ਜਿਹੜਾ ਗੈਰੀ ਮੰਡੀ ਫਾਟਕ ਦੇ ਉੱਤੇ ਐਕਸੀਡੈਂਟ ਹੋਇਆ ਵਾ, ਵੀਰ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਤਾਏ ਦਾ ਮੁੰਡਾ ਹੈ ਮੇਰੇ ਜੀ, ਸਰਕਾਰੀ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ।
ਤੇ ਕੀ ਕੰਮ ਕਰਦੇ ਨੇ?
ਸਰਕਾਰੀ ਨੌਕਰੀ ਕਰਦੇ।
ਇਹ ਕਿੱਥੋਂ ਆ ਰਹੇ ਸੀ ਭਾਜੀ?
ਇਹ ਪੈਲਸ ਚ ਆਉਂਦੇ ਸੋਈ ਫਾਰਮ ਚ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਉੱਥੇ ਵੀ ਮੁੰ- ਕਿਸੇ ਨੇ ਦੱਸਿਆ ਇੱਦਾਂ ਤੁਹਾਡੇ ਵਰਗੇ ਨੇ ਤੇ ਤੁਹਾਡੇ ਬਲਦਾਂ ਦਾ ਮੁੰਡਾ ਤੇ ਤੁਹਾਡੇ ਇੱਦਾਂ ਇੱਦਾਂ। ਹਾਂਜੀ।
ਅਹ ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਏ ਜੀ, ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ, ਸਾਨੂੰ ਪਤਾ ਸੀ ਤੇ ਚਲੋ ਨਿਆਣਾ ਤੇ ਅਸੀਂ ਫਿਰ ਵੇਖਣਾ ਇਹ ਬਲਡਾ ਬਲਦ ਗਿਆ ਨਾ ਤੇ ਅਸੀਂ ਕਿ ਸਮਝੇ ਤਾਂ ਉਹ ਹੀ ਚੱਲ ਸਾਡੇ ਬੰਦੇ ਵੀ ਗਏ ਉੱਧਰ ਤੇ ਉਹ ਸਾਡੇ ਬੰਦੇ ਨਿਕਲੇ ਕੁੜੀ ਆ, ਤਾਏ ਦਾ ਮੁੰਡਾ ਮੇਰੇ ਦਾ ਇਹ ਸਰਕਾਰੀ ਨੂੰ।
ਉਸ ਟਰੱਕ ਡਰਾਈਵਰ ਦਾ ਤੁਹਾਨੂੰ ਭਾਜੀ ਪਤਾ ਲੱਗਾ?
ਨਹੀਂ ਭਾਈ।
ਉਸ ਗੱਡੀ ਦਾ ਪਤਾ ਨਹੀਂ ਲੱਗਾ ਤੁਹਾਨੂੰ?
ਨਹੀਂ ਭਾਈ, ਕਹਿੰਦੇ ਗੱਡੀ ਗੱਡੀ ਕਹਿੰਦੇ ਘੇਰੀ ਆ, ਇੱਥੇ ਮੁੰਡਾ ਬੰਦਾ ਇੱਥੇ ਹੀ ਆ।
ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ ਤੁਸੀਂ?
ਕੀ ਮਤਲਬ ਮਿਲਣੀ ਚਾਹੀਦੀ ਹੈ ਜੀ, ਸਜ਼ਾ ਮਿਲਣੀ ਚਾਹੀਦੀ ਉਹਨੂੰ ਪੂਰੀ, ਮਤਲਬ ਉਹਦੀ ਕੀ ਗਲਤੀ, ਉਹਨੇ ਸਜ਼ਾ ਮਿਲਣੀ ਚਾਹੀਦੀ ਆ।
ਹਾਂਜੀ। ਤੇ ਉਹ ਜਿਹੜੇ ਇਹਨਾਂ ਦੇ ਨਾਲ ਕੌਣ ਕੌਣ ਸੀ?
ਉਹ ਮੇਰੀ ਤਾਈ ਸੀ ਇੱਕ ਤੇ ਮੇਰੇ ਤਾਏ ਦਾ ਮੁੰਡਾ ਆ।
ਤਾਈ ਦੀ ਕੀ ਅਹ, ਕਿਸ ਹਾਲਤ ਵਿੱਚ ਨੇ?
ਤਾਈ ਮੇਰੀ ਨਾਲ ਹੀ ਆਈ, ਇੰਨਾ ਨਹੀਂ ਮੈਨੂੰ ਪਤਾ, ਮੈਂ ਤਾਂ ਜੰਡਿਆਲੇ 'ਚ ਪਤਾ ਲੱਗਾ ਤੇ ਇੱਦਾਂ ਇੱਦਾਂ ਤੁਹਾਡੇ ਬਰਾਦਰੀ ਦੇ ਬੰਦੇ ਐਕਸੀਡੈਂਟ ਹੋ ਗਿਆ ਕਾਲਾ।
ਬ- ਬੱਚਾ ਜਿਹੜਾ ਕੋਈ ਛੋਟਾ ਅਹ, ਛੋਟਾ ਦੱਸ ਰਹੇ ਨਾਲ,
ਤਾਏ ਮੇਰੇ ਦਾ ਇਹ ਭਤੀਜਾ ਸੀ ਮੇਰਾ ਮੁੰਡਾ।
ਅਹ, ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਨਾਲ ਆ?
ਉਮਰ ਉਮਰ ਤੇ ਹੈਗੀ ਅੱਠ ਸੱਤ ਅੱਠ ਸਾਲ ਉਮਰ ਹੋਣੀ, ਪੰਜ ਸੱਤ ਸਾਲ।
ਤਾਈ ਦੇ ਨਾਂ ਦਾ ਪਤਾ ਤੁਹਾਨੂੰ?
ਹਾਂਜੀ, ਸੁਮਿਤਰਾ।
ਕੀ ਨਾਂ?
ਸੁਮਿਤਰਾ।
ਤੇ ਇਸ ਜਿਹੜੀ ਜਿਹਦੀ ਮ੍ਰਿਤਕ ਦੀ ਮੌਤ ਹੋਈ ਦਾ ਕੀ ਨਾਂ ਜੀ?
ਇਹਦਾ ਨਾਂ ਰਮਨ।
ਇਹ ਜੀ ਲੜਕਾ ਰਮਨ ਕੁਮਾਰ, ਇਹਨਾਂ ਦੀ ਮਦਰ ਸੁਮਿਤਰਾ ਤੇ ਬੇਟਾ ਲਖਨ ਜੀ, ਇਹ ਇਧਰੋਂ ਆਪਣੀ ਬਾਈਕ ਤੇ ਆ ਰਹੇ ਸੀਗੇ, ਪਿੰਡ ਭੰਗਵਾ ਤੋਂ ਗਹਿਰੀ ਕਸਬੇ ਨੂੰ ਜਾ ਰਹੇ ਸੀ ਤੇ ਫਾਟਕ ਦੇ ਉੱਪਰ ਸਰ ਇੱਕ ਟਰੱਕ ਆਇਆ ਜੀ ਦੂਸਰੀ ਸਾਈਡ ਤੋਂ, ਤੇ ਟਰੱਕ ਨਾਲ ਇਹਨਾਂ ਦੀ ਹਿੱਟ ਹੋਣ ਕਰਕੇ ਇਹ ਰਮਨ ਦੀ ਤੇ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਨਾਂ ਦੀ ਮਿਸਜ ਨੂੰ ਤੇ ਸੌਰੀ ਸੌਰੀ ਇਹਨਾਂ ਦੀ ਮਦਰ ਸੁਮਿਤਰਾ ਜੀ ਤੇ ਬੇਟਾ ਲਖਨ ਜੀ, ਉਹ ਇੱਕ ਸੌ ਅੱਠ ਜਰੀਏ ਸਰ ਗੁਰੂ ਨਾਨਕ ਹਸਪੀਟਲ ਇਲਾਜ ਲਈ ਭੇਜਤੇ ਆ ਜੀ। ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਇਹਨਾਂ ਦਾ ਕਹਿਣਾ ਹੈ ਜੀ ਕਿ ਸੁਮਿਤਰਾ ਦੀ ਵੀ ਮਤਲਬ ਮੌ- ਅਹ ਮੌਤ ਹੋ ਗਈ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਉਹਦੇ ਡਾਕਟਰ ਸਾਹਿਬ ਡਿਕਲੇਅਰ ਕਰੇਗਾ ਜੀ।
Thank you sir.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।